ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਅੱਜ ਦੇਸ਼ਾਂ ਪ੍ਰਦੇ- ਪ੍ਰਦੇਸ਼ਾਂ 'ਚ ਸਮੂਹ ਸੰਗਤ ਨੂੰ ਡਾਕਟਰ ਅੰਬੇਦਕਰ ਬੀ ਆਰ ਭੀਮ ਰਾਓ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਜੋ ਕਿ ਡਾਕਟਰ ਅੰਬੇਦਕਰ ਬਾਬਾ ਸਾਹਿਬ ਸਾਡੇ ਦਲਿਤ ਸਮਾਜ ਦੇ ਰੋਮ ਰੋਮ ਵਿੱਚ ਵਸੇ ਹਨ, ਕਿਉਂਕਿ ਜੋ ਵੀ ਉਹਨਾਂ ਦੀ ਕੁਰਬਾਨੀ ਆ ਸਾਡੇ ਲੋਕਾਂ ਲਈ, ਦਲਿਤ ਸਮਾਜ ਲਈ, ਅਸੀਂ ਉਹਨਾਂ ਦੇ ਹਰ ਪੱਖੋਂ ਰਿਣੀ ਹਾਂ। ਜੋ ਪੰਨੂ ਨੇ ਪਿੱਛੇ ਆਪਣੇ YouTube 'ਤੇ ਜਾਂ ਅਖਬਾਰਾਂ 'ਚ ਡਾਕਟਰ ਅੰਬੇਦਕਰ ਬਾਰੇ ਗਲਤ ਬੋਲਿਆ ਤੇ ਉਹਦੇ ਬੁੱਤ ਵੀ ਤੁੜਵਾਏ, ਤੁਹਾਨੂੰ ਦੱਸ ਦੇਣਾ ਚਾਹੁੰਦੇ ਇਹ ਵੀ ਵੀ ਬੁੱਤ ਤੋੜਨ ਨਾਲ ਜੋ ਸਾਡੇ ਸਮਾਜ ਦੇ ਵਿਚਾਰਧਾਰਾ ਵਾ ਡਾਕਟਰ ਅੰਬੇਦਕਰ ਦੀ ਸਾਡੇ ਦਿਲਾਂ ਵਿੱਚ ਵੱਸਦੇ ਆ, ਉਹਨੂੰ ਤੁਸੀਂ ਦਿਲਾਂ ਚੋਂ ਨਹੀਂ ਕੱਢ ਸਕਦੇ। ਇਸ ਕਰਕੇ ਤੇਰੇ ਵਰਗੇ ਪਖੰਡੀ ਜਿਹੜੇ ਆ, ਭਾਵੇਂ ਬੁੱਤ ਉਤਾਰ ਦੇਣ, ਭਾਵੇਂ ਉਹਨਾਂ ਨੂੰ ਮਾੜਾ ਕਹਿਣ, ਕਿਉਂਕਿ ਸਾਡੇ ਰੋਮ ਰੋਮ ਵਿੱਚ ਡਾਕਟਰ ਅੰਬੇਦਕਰ ਭੀਮ ਰਾਓ ਅੰਬੇਦਕਰ ਵਸੇ ਹਨ ਤੇ ਜੋ ਸਾਡਾ ਸੰਵਿਧਾਨਕ ਹੱਕ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਮੇਸ਼ਾ ਹੀ ਡਾਕਟਰ ਅੰਬੇਦਕਰ ਬਾਬਾ ਸਾਹਿਬ ਨੇ ਦਲਿਤ ਸਮਾਜ ਨੂੰ ਬਹੁਤ ਵੱਡੇ ਅਧਿਕਾਰ ਲੈ ਕੇ ਦਿੱਤੇ, ਪੂਰੇ ਸਮਾਜ ਲਈ ਉਹਨਾਂ ਨੇ ਜੱਦੋ-ਜਹਿਦ ਲੜਾਈ ਕੀਤੀ ਹੈ। ਇਸ ਕਰਕੇ ਇਹ ਕਹਿਣਾ ਚਾਹੁੰਦੇ ਹਾਂ ਪੂਰੇ ਸਮਾਜ ਨੂੰ ਕਿ ਡਾਕਟਰ ਅੰਬੇਦਕਰ ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲੋ, ਪੜ੍ਹੋ ਜੁੜੋ ਤੇ ਸੰਘਰਸ਼ ਕਰੋ, ਕਿਉਂਕਿ ਪੜ੍ਹਾਈ ਤੋਂ ਬਿਨਾਂ ਆਪਾਂ ਅਨਪੜ੍ਹਤਾ ਜਿਹੜੀ ਆ, ਅਨਪੜ੍ਹਤਾ ਜਿਹੜੀ ਆਪਾਂ ਨੂੰ ਮਾਰੂਗੀ। ਇਸ ਕਰਕੇ ਪੜ੍ਹਾਈ ਦਾ ਯੁੱਗ ਆ, ਆਪਣੇ ਬੱਚਿਆਂ ਨੂੰ ਪੜ੍ਹਾਵੋ ਤੇ ਡਾਕਟਰ ਅੰਬੇਦਕਰ ਬਾਬਾ ਸਾਹਿਬ ਦੇ ਪੂਰਨਿਆਂ ਤੇ ਚੱਲੋ। ਤੇ ਜੋ ਫਿਰ ਦੁਬਾਰਾ ਪੰਨੂ ਨੂੰ ਅਸੀਂ ਕਹਿੰਦੇ ਆ ਵੀ ਤੇਰੇ ਵਰਗੇ ਲਾਹਨਤੀ ਬੰਦਿਆਂ ਦੇ ਅਸੀਂ ਜੋ ਕਿ ਛਿੱਤਰਾਂ ਦੇ ਹਾਰ ਪਾਉਣਾ ਚਾਹੁੰਦੇ ਆ। ਜਿੱਥੇ ਅੱਜ ਡਾਕਟਰ ਅੰਬੇਦਕਰ ਬਾਬਾ ਸਾਹਿਬ ਨੂੰ ਅਸੀਂ ਸਮਰਪਿਤ ਕਰ ਰਹੇ ਆ ਉਹਦੇ ਜਨਮ ਦਿਹਾੜੇ ਨੂੰ, ਉੱਥੇ ਤੈਨੂੰ ਅੱਜ ਅਸੀਂ ਛਿੱਤਰਾਂ ਦੇ ਹਾਲਾਂ ਹਾਰਾਂ ਨਾਲ ਨਵਾਜਦੇ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਪੂਰਨਨਾਥ ਮਹਾਰਾਜ ਕੀ ਜੈ।
ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੰਨੂ ਤੇਰੀ ਸੋਚ ਤੇ
ਛਿੱਤਰ ਮਾਰਾਂਗੇ ਠੋਕ ਕੇ।
ਪੰਨੂ ਤੇਰੀ ਸੋਚ ਤੇ
ਛਿੱਤਰ ਮਾਰਾਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।